ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਹਾਜ਼ਰੀ ਘਰ ਬੈਠਿਆਂ ਲਾਉਂਦੇ। ਆਓ ਮੇਰੇ ਨਾਲ, ਮੈਂ ਕਹਿੰਦਾ ਮੇਰਾ ਖੁੱਲਾ ਚੈਲੰਜ ਆ। ਜਿਹੜੀ ਕੁੜੀ ਦਾ ਵਿਆਹ ਨਹੀਂ ਹੁੰਦਾ, ਉਹਦਾ 10 ਲੱਖ 60 ਹਜ਼ਾਰ ਰੁਪਇਆ ਕਢਾਇਆ ਜਾਂਦਾ, ਜਿਹਦੀ ਜ਼ਿੰਦਗੀ ਸਾਰਾ ਵਿਚਾਰੇ ਨੇ ਆਪਣਾ ਕੰਮ ਕੀਤਾ ਹੁੰਦਾ। ਮੇਰਾ ਨਾਂ ਜੀ ਕਾਮਰੇਡ ਤਰਸੇਮ ਸਿੰਘ ਭੋਲਾ, ਸਾਬਕਾ ਕੌਂਸਲਰ ਆ, ਇਲਾਕਾ ਸੁਧਾਰ ਅਮਨ ਕਮੇਟੀ ਦਾ ਪ੍ਰਧਾਨ ਆ। ਸਾਰੇ ਜਿੰਨੇ ਵੀ ਆ ਮੈਂਬਰ ਆ, ਕੋਈ ਅਹੁਦੇਦਾਰ ਆ, ਜਿੰਨੇ ਵੀ ਇੱਥੇ ਆਏ ਆ।
ਜੀ।
ਸਾਡੀ ਕੋਈ ਐਡੀ ਵੱਡੀ ਸਮੱਸਿਆ ਨਹੀਂ। ਪਹਿਲੇ ਨੰਬਰ ਤੇ ਟਿਊਬਵੈੱਲ ਦੀ ਮੋਟਰ ਚੋਰੀ ਕੀਤੀ ਆ ਅਫਸਰਾਂ ਨੇ, ਉਹਦੀ ਇਨਕੁਆਇਰੀ ਕਰਕੇ ਜਿੰਨਾ ਚੋਰੀ ਕੀਤੀ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਦੂਜੀ ਉੱਥੇ ਕਿ ਜਿਹੜਾ ਸ਼ਾਹੂਕਾਰਾਂ ਦਾ ਕੂੜਾ ਲਿਆ ਕੇ ਗਰੀਬ ਇਲਾਕਿਆਂ 'ਚ ਸੁੱਟਦੇ ਆ, ਉਹਨੂੰ ਸਾਫ਼ ਕਰਨਾ ਚਾਹੀਦਾ। ਤੀਜੀ ਗੱਲ ਹੈ ਕਿ ਪਾਣੀ ਗੰਦਾ ਆ ਰਿਹਾ, ਉਹਦਾ ਹੱਲ ਨਹੀਂ ਹੋ ਰਿਹਾ। ਤੇ ਇਹਨਾਂ ਨੇ ਆਪਣੇ ਐਕਸੀਨ ਸਾਹਿਬ ਦੀ ਡਿਊਟੀ ਲਾਈ ਆ, ਡਾਕਟਰ ਸਾਹਿਬ ਦੀ ਡਿਊਟੀ ਲਾਈ ਆ ਵਧਾਵਨ ਸਾਹਿਬ ਨੇ। ਅਸੀਂ ਵਧਾਵਨ ਸਾਹਿਬ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਕਿਹਾ ਕਿ 2 ਦਿਨ 'ਚ ਤੁਹਾਡਾ ਮਸਲਾ ਹੱਲ ਹੋਏਗਾ। ਅਸੀਂ ਉਹਨਾਂ ਨੂੰ ਇਹ ਕਹਿਤਾ ਵੀ ਜੇ ਅਸੀਂ ਤੁਹਾਨੂੰ ਦਿੱਤੇ 14 ਦਿਨ, ਜੇ 14 ਦਿਨਾਂ ਤੱਕ ਨਾ ਹੋਇਆ ਤਾਂ ਅਸੀਂ 15ਵੇਂ ਦਿਨ ਇੱਥੇ ਬਹਿ ਜਾਂਗੇ। ਕਿਸੇ ਅਫਸਰ ਨੂੰ, ਕਿਸੇ ਕਲਰਕ ਨੂੰ, ਕਿਸੇ ਨੂੰ ਬਾਹਰ ਨਹੀਂ ਨਿਕਲਣ ਦਿਆ ਜਾਏਗਾ, ਪੱਕਾ ਧਰਨਾ ਲੱਗ।
ਆਹ ਤਿੰਨ ਮਸਲੇ ਆ ਮੇਨ ਮੇਨ ਜਿਹੜੇ ਅੱਜ ਦੱਸੇ, ਇਹ ਵੀ ਦੱਸ ਦਿਓ ਇੱਕ ਵਾਰੀ।
ਇਹ ਜੀ ਇੱਕ ਤੇ 70 ਲੱਖ ਰੁਪਇਆ ਖਰਚ ਕੇ ਉੱਥੇ ਟਿਊਬਵੈੱਲ ਲੱਗਾ ਮਕਬੂਲਪੁਰੇ ਦਾ, ਉਹ ਟਿਊਬਵੈੱਲ ਦੀ ਮੋਟਰ ਅਫਸਰਾਂ ਨੇ ਚੋਰੀ ਕਰ ਲਈ, ਅੱਜ ਤੱਕ ਉੱਥੇ ਟਿਊਬਵੈੱਲ ਮੋਟਰ ਨਹੀਂ ਲੱਗੀ। ਤੀਜੀ ਗੱਲ ਹੈ ਵੀ ਉੱਥੇ ਗਰੀਬ ਇਲਾਕਿਆਂ ਦੇ ਵਿੱਚ ਸ਼ਾਹੂਕਾਰਾਂ ਦਾ ਕੂੜਾ ਸੁੱਟਦੇ ਆ। ਤੀਜਾ ਇਹ ਗੰਦਾ ਪਾਣੀ ਆ ਰਿਹਾ, ਇਹਨਾਂ ਦਾ ਉਹਨਾਂ ਭਰੋਸਾ ਦਵਾਇਆ।
ਉਹ ਕਹਿੰਦੇ ਜੀ ਸਾਡੀ ਤਾਂ ਨੌਲੇਜ ਹੀ ਨਹੀਂ ਹੈ, ਮੈਟਰ ਹੁਣ ਆਇਆ ਵਾ।
ਸਰ, ਮੈਂ ਜਿਹੜੀ ਗੱਲ ਉਹ ਕਹਿ ਰਹੇ ਆ ਨਾ, 8 ਮੈਂ ਆਹੀ ਆ ਵੇਖੋ ਆ ਇਹਨਾਂ ਦੇ ਹੀ ਆ।
ਮਤਲਬ ਕਿੰਨੇ ਚਿਰ ਦੀ ਦੇ ਰਹੇ ਹੋ ਗੱਲ?
ਇਹ ਤੇ ਸਾਈਂ 8 ਮਹੀਨੇ ਤੋਂ ਪਹਿਲਾਂ ਦਾ ਵੀ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ। ਇੱਕ ਨਵੀਂ ਨਵੀਂ ਸਮੱਸਿਆ ਆ ਜਾਂਦੀ ਆ, ਇਹ ਕਰਕੇ ਗਰੀਬ ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ। ਗੱਲ ਉਹਦੀ ਸੁਣੀ ਜਾਂਦੀ ਆ ਜਿਹਦੇ ਕੋਲ ਕਾਰ ਆ, ਜਿਹਦੇ ਕੋਲ ਗਨਮੈਨ ਆ, ਜਿਹੜਾ ਕੋਈ ਅਫਸਰ ਲੱਗਾ ਹੈ, ਉਹਦੀ ਗੱਲ ਸੁਣੀ ਜਾਂਦੀ। ਗਰੀਬ ਲੋਕਾਂ ਦੀ ਕਿੱਥੋਂ ਗੱਲ ਸੁਣੀ ਜਾਣੀ ਆ? ਇਹ ਮੇਰੀ ਬੇਨਤੀ ਆ। ਆਏ ਆ, ਨਹੀਂ ਤਾਂ ਇੱਥੇ ਬਹਿ ਜਾਂਗੇ। ਆ ਵਿਧਾਨ ਸਾਹਿਬ ਆਇਆ, ਅਸੀਂ ਡਾਕਟਰ ਸਾਹਿਬ ਵੀ ਆਇਆ ਕਿ ਸ਼ਾਹੂਕਾਰਾਂ ਦੇ ਗੱਡੀਆਂ ਦੇ ਗੱਡੀ ਲੱਗ ਸਕਦੀ ਆ, ਗਰੀਬ ਇਲਾਕਿਆਂ 'ਚ ਕਿਉਂ ਨਹੀਂ ਕੂੜਾ ਚੁੱਕਿਆ ਜਾਂਦਾ ਜੀ? ਉੱਥੇ ਕਿਉਂ ਸੁੱਟਿਆ ਜਾਂਦਾ? ਗੰਦਾ ਪਾਣੀ ਗਰੀਬਾਂ ਨੂੰ ਕਿਉਂ ਪਿਆ ਜਾਂਦਾ? ਇਹ ਸਵਾਲ ਤੁਸੀਂ ਕਰ ਲਿਓ।
ਕਿੰਨਾ ਚਿਰ ਹੋ ਗਿਆ ਪਾਣੀ ਦੀ ਸਮੱਸਿਆ ਵਾਲਾ ਮਸਲਾ?
ਇਹ ਮੇਰੇ ਖਿਆਲ ਘੱਟ ਤੋਂ ਘੱਟ ਮੈਨੂੰ ਤੇ ਇੱਥੇ 8 ਮਹੀਨੇ ਹੋ ਗਏ ਆ।
ਅੱਛਾ, ਹੱਲ ਨਹੀਂ ਹੋਇਆ?
ਹਾਂਜੀ, ਆ ਰਮਨ ਜੀ ਵੀ ਇੱਥੇ ਆਏ ਸੀ ਉਦੋਂ, ਵਿਜ਼ਿਟ ਕਰਕੇ ਗਏ ਆ।
ਹਾਂਜੀ।
ਠੀਕ ਹੈ, ਠੀਕ ਹੈ।
ਦੋ ਵਾਰਡਾਂ ਜੀ, ਵਾਰਡ ਨੰਬਰ 30 ਤੇ ਵਾਰਡ ਨੰਬਰ 31 ਪੁਰਾਣੀਆਂ।
ਵਾਰਡ ਨੰਬਰ 30 ਏਕੜ 31 ਜਿਹੜੇ ਈਸਟ ਹਲਕੇ 'ਚ ਪੈਂਦੀਆਂ, ਉਹਨਾਂ ਦਾ ਵਕਫ ਅੱਜ ਆ ਕੇ ਮਿਲਿਆ ਵਾ। ਇਹਨਾਂ ਨੇ ਡਿਮਾਂਡਾਂ ਦੱਸੀਆਂ, ਜੋ ਇਹਨਾਂ ਨੇ ਸ਼ਿਕਾਇਤ ਲਿਖੀ ਹੈ, ਬੜੀ ਜੈਨੂਅਨ ਡਿਮਾਂਡ ਲੱਗਦੀ ਇਹਨਾਂ ਦੀ ਔਰ ਬਹੁਤ ਵਾਕਫ ਹੈ। ਇਹਨਾਂ ਦਾ ਸੰਵਿਧਾਨ ਹੋਣਾ ਚਾਹੀਦਾ ਔਰ ਇਹਨਾਂ ਦੇ ਜਿਹੜੇ ਚਾਰਟਰ ਆਫ ਡਿਮਾਂਡਸ ਹੈਗੀ ਹੈ, ਮੈਂ ਅਸ਼ੋਰੈਂਸ ਦੇਣਾ ਕਿ ਜਿਹੜੇ ਕੰਸਰਨਡ ਆਫੀਸਰ ਹੈ, ਉਹਨਾਂ ਨੂੰ ਟਾਈਮ ਬਾਉਂਡ ਕਰਕੇ ਜਲਦੀ ਤੋਂ ਜਲਦੀ ਇਹਨਾਂ ਦਾ ਨਿਪਟਾਰਾ ਕੀਤਾ ਜਾਊਗਾ। ਟੋਟਲ ਜਿਹੜਾ ਚੋਰੀ ਹੈ ਤਾਂ ਚੋਰੀ ਵੈਸੇ ਪੁਲਿਸ ਦਾ ਕੇਸ ਹੈ, ਉਹਦੀ ਤੇ FIR ਜਾਂ ਹੋਣੀ ਚਾਹੀਦੀ ਹੈ ਦਰਜ। ਜਿਹੜਾ ਵੀ ਸੱਚ ਦਾ ਸੱਚ ਆਉਣਾ ਚਾਹੀਦਾ ਸਾਹਮਣੇ, ਉਹ ਤੇ ਹੈ ਹੀ ਹੈ।
ਪਾਣੀ ਦਾ ਜਿਹੜਾ ਮਸਲਾ ਜੀ, ਕਹਿੰਦੇ 8 ਮਹੀਨੇ ਤੋਂ ਗੰਦਾ ਪਾਣੀ ਪੀ ਰਹੇ ਆ ਜੀ ਇਲਾਕਾ ਨਿਵਾਸੀ।
ਦੇਖੋ ਜੀ, ਇਹ ਮੈਨੂੰ ਹੁਣੇ ਇਹਨਾਂ ਨੇ ਧਿਆਨ 'ਚ ਲਿਆਂਦਾ ਤੇ ਮੈਂ ਤੁਹਾਡੇ ਪਲੇਟਫਾਰਮ ਤੇ ਇਹਨਾਂ ਨੂੰ ਇੰਸ਼ੋਰੈਂਸ ਦਿੰਦਾ ਵਾਂ ਕਿ ਮੈਂ ਕੰਸਰਨਡ ਆਫੀਸਰ ਨੂੰ ਵੀ ਸੱਦ ਲਿਆ ਤੇ ਇਹਨਾਂ ਦਾ ਪ੍ਰਾਇੋਰਟੀ ਦੇ ਟੌਪ ਮੋਸਟ ਪ੍ਰਾਇੋਰਟੀ ਤੇ ਕਰਾ ਕੇ ਜਿੰਨਾ ਛੇਤੀ ਤੋਂ ਛੇਤੀ ਕਰਾਇਆ ਜਾਊਗਾ ਨਿਪਟਾਰਾ।
ਵਿਧਾਨ ਸਾਹਿਬ, ਇੱਕ ਨਾ ਕੂੜੇ ਦਾ ਮਸਲੇ ਦੀ ਇਹਨਾਂ ਨੇ ਜ਼ਿਕਰ ਕੀਤਾ।
ਕੂੜੇ ਦੀ ਮਸਲੇ ਤੇ ਇਸ ਤਰ੍ਹਾਂ ਹੈਗੀ ਹੈ ਜੀ, ਕੋਲੇ ਡਾਕਟਰ ਸਾਹਿਬ ਬੈਠੇ ਆ, ਉਹ ਗੱਲ ਤੁਹਾਨੂੰ ਦੇਣਗੇ ਜਵਾਬ ਇਹਦਾ। ਕੂੜੇ ਦੀ ਨਾ ਜਿਹੜੀ ਕੰਪਨੀ ਨਾਲ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਹੈ ਲਿਫਟਿੰਗ ਦੀ, ਸਭ ਜਗ੍ਹਾ ਲਿਫਟਿੰਗ ਆ ਰਹੀ ਹੈ। ਅਸੀਂ ਜਿੱਦਾਂ ਵੀ ਆਪਣੀਆਂ ਪ੍ਰਾਈਵੇਟ ਰੈਲੀਆਂ ਹਾਇਰ ਕਰਕੇ ਲਿਫਟ ਕਰਾ ਰਹੇ ਹਾਂ। ਜਿਹੜਾ ਵੀ ਹੁਣ ਇਹਨਾਂ ਦਾ ਮਸਲਾ ਲਿਆਂਦਾ ਅੱਜ ਮੈਂ ਇਹਨਾਂ ਸ਼ੋਧ ਕਰਨਾ, ਅੱਜ ਦੇ ਦਿਨ 'ਚ, ਅੱਜ ਤੇ ਕੱਲ 2 ਦਿਨ 'ਚ।
ਅੱਛਾ, 2 ਦਿਨ ਦੇ ਵਿੱਚ ਇਹ
ਇਹਨਾਂ ਦਾ ਕੂੜੇ ਦੀ ਲਿਫਟਿੰਗ ਜਿਹੜੀ ਹੋ ਜਾਏਗੀ।
ਠੀਕ ਹੈ।
ਅੱਜ ਹੋ ਜਾਏਗੀ ਇਹਨਾਂ ਦੀ ਲਿਫਟਿੰਗ।
ਚਲੋ ਠੀਕ ਹੈ।
ਮੇਰਾ ਨਾਮ ਮਨਜੀਤ ਸਿੰਘ, ਐਗਜ਼ੈਕਟਿਵ ਇੰਜੀਨੀਅਰ ਤੇ ਡੈਪੂਟੇਸ਼ਨ ਈਸਟ ਹਲਕੇ ਚੋਂ ਆਇਆ, ਕੋਈ ਪਾਣੀ ਦੀ ਸਮੱਸਿਆ ਲੈ ਕੇ ਆਇਆ। ਉਹ ਇਹਨਾਂ ਦਾ ਮੈਂ ਪੱਤਰ ਲੈ ਲਿਆ, ਉਹ ਮੈਂ ਚੰਗੀ ਤਰ੍ਹਾਂ ਵੇਖ ਕੇ ਜੇ ਜਿਹੜੀ ਪ੍ਰੋਬਲਮ ਆ, ਮੈਂ ਪਹਿਲ ਦੇ ਆਧਾਰ ਤੇ ਉਹਨੂੰ ਹੱਲ ਕਰਵਾ ਦੂੰਗਾ। ਮੈਂ ਅੱਜ ਹੀ ਇਲਾਕੇ ਵਿੱਚ ਜਾ ਕੇ ਵੇਖ ਲੈਣਾ ਵੀ ਕੀ ਕੀ ਪ੍ਰੋਬਲਮ ਆ। ਪਾਣੀ ਦੀ ਸਮੱਸਿਆ, ਗੰਦੇ ਪਾਣੀ ਦੀ ਸਮੱਸਿਆ ਦੱਸ ਰਹੇ ਨੇ, ਉਹ ਇੱਕ ਵਾਰੀ ਮੈਂ ਚੈੱਕ ਕਰਵਾ ਦਿੰਦਾ।
ਟਿਊਬਵੈੱਲ ਦਾ ਸਰ ਇੱਕ ਮਸਲਾ ਆ ਰਿਹਾ, ਕਹਿੰਦੇ ਜੀ ਉਹ ਚੋਰੀ ਹੋ ਗਿਆ ਵਾ ਤੇ ਉਹਦੀ ਕੋਈ ਕਾਰਵਾਈ ਨਹੀਂ ਹੋਈ ਆਪਣਾ, ਜਾਂ ਕਹਿੰਦੇ ਰਹਿਤ ਖੁਦ ਕੀਤਾ ਗਿਆ।
ਮੈਂ ਅਜੇ ਨਵਾਂ ਹੀ ਜੁਆਇਨ ਕੀਤਾ ਆ, ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ। ਮੈਂ ਫੇਰ ਵੀ ਜ਼ੋਨ 'ਚ ਜਾ ਕੇ ਉਹਨਾਂ ਦੇ JE SDO ਨੂੰ ਪਤਾ ਕਰਕੇ ਜੋ ਵੀ ਹੈਗਾ ਆ, ਉਹਦਾ ਮੈਂ ਮਸਲਾ ਹੱਲ ਕਰਵਾ ਦਾਂ।
ਸਰ, ਮੰਨ ਲਓ ਜੇ ਚੋਰੀ ਦਾ ਮਸਲਾ ਦਾ ਜਾਂ ਇਹਨੂੰ ਖੁਰਦ ਬੁਰਦ ਕੀਤਾ ਜਾਂਦਾ, ਛੋਟੇ ਅਧਿਕਾਰੀ ਜਾਂ ਕੋਈ ਥੱਲੇ ਤੁਹਾਡੇ ਤੋਂ ਅਫਸਰ ਜਿਹੜਾ ਕੋਈ ਗਲਤ ਪਾਇਆ ਜਾਂਦਾ, ਫਿਰ ਕਾਰਵਾਈ ਹੋਏਗੀ?
ਨਹੀਂ, ਇਹ ਪਹਿਲਾਂ ਮੈਂ ਇਹਦੀ ਸਾਰੀ ਇਨਵੈਸਟੀਗੇਸ਼ਨ ਕਰਵਾਉਣਾ ਆ, ਜੋ ਵੀ ਹੋਏਗੀ ਸਮੱਸਿਆ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾ ਦਿੱਤਾ ਜਾਏਗਾ।
ਠੀਕ ਹੈ ਸਰ।